ਅੱਜ ਪੰਜਾਬ ਰੋਡਵੇਜ਼ ਪਨਬਸ PRTC contract worker union ਵੱਲੋਂ ਟਰਾਂਸਪੋਰਟ ਮੰਤਰੀ ਨੇ ਜੋ ਮੀਟਿੰਗ ਬੁਲਾਈ ਸੀ, ਉਹਨਾਂ ਨਾਲ ਮੀਟਿੰਗ ਕੀਤੀ ਗਈ ਉਹਨਾਂ ਦੇ ਦਫ਼ਤਰ ਵਿਖੇ। ਸੋ ਉਸ ਮੀਟਿੰਗ ਵਿੱਚ ਲਗਭਗ ਬਹੁਤ ਹੀ ਵਧੀਆ ਮਾਹੌਲ 'ਚ ਮੀਟਿੰਗ ਹੋਈ ਤੇ ਕੁਝ ਮੰਗਾਂ ਤੇ ਜਿਹੜੀ ਆ ਉਹ ਸਹਿਮਤੀ ਬਣੀ ਆ। ਸੋ ਜਿਵੇਂ ਕਿ ਮੁਲਾਜ਼ਮਾਂ ਦੀ ਲੰਮੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਕਿ ਸਾਡੇ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਈ ਜਾਵੇ, ਸੋ ਅੱਜ ਇਸ ਗੱਲ ਤੇ ਸਹਿਮਤੀ ਬਣੀ ਆ ਕਿ ਪਾਲਿਸੀ ਬਣਾ ਲਈ ਗਈ ਆ। ਉਹ ਪਾਲਿਸੀ ਜਿਹੜੀ ਆ ਉਹ ਕੱਲ੍ਹ ਨੂੰ ਆ ਪੰਜਾਬ ਦੇ ਪਰਸੋਨਲ ਵਿਭਾਗ ਨੂੰ ਭੇਜ ਦਿੱਤੀ ਜਾਏਗੀ ਤੇ ਉਸ ਸੰਬੰਧੀ ਅਗਲੀ ਮੀਟਿੰਗ ਹੈ ਜਿਹੜੀ ਉਹ ਵਿੱਤ ਵਿਭਾਗ ਦੇ ਵਿੱਤ ਮੰਤਰੀ ਤੋਂ ਔਰ 9 ਤਰੀਕ ਨੂੰ ਜਿਹੜੀ ਬੁੱਧਵਾਰ ਦੀ ਮੀਟਿੰਗ ਤੈਅ ਕਰਾ ਲਈ ਗਈ ਆ। ਨਾਲ ਦੀ ਨਾਲ ਹੀ ਐਡਵੋਕੇਟ ਜਨਰਲ ਨਾਲ, ਕਿਉਂਕਿ ਐਡਵੋਕੇਟ ਜਨਰਲ ਪੁਰਾਣੇ ਬਦਲ ਚੁੱਕੇ, ਨਵੇਂ ਐਡਵੋਕੇਟ ਜਨਰਲ ਨਾਲ ਵੀ 9 ਤਰੀਕ ਨੂੰ ਮੀਟਿੰਗ ਤੈਅ ਕਰਾਈ ਗਈ ਆ। ਸੋ ਉਸ ਸੰਬੰਧੀ ਜਿਹੜਾ ਪਾਲਿਸੀ ਸੰਬੰਧੀ ਸਾਨੂੰ ਜਿਹੜਾ ਡਾਊਟ ਸੀ ਕਿ ਪਾਲਿਸੀ ਕੈਬਨਿਟ 'ਚ ਜਾਊ ਜਾਂ ਨਾ ਜਾਊ, ਦੇਰ ਹੋਊਗੀ, ਉਸ ਸੰਬੰਧੀ ਅੱਜ ਕਲੀਅਰ ਹੋ ਗਿਆ। ਦੂਸਰੀ ਗੱਲ ਸੀ ਕਿ ਵੱਡੀ ਬੱਸਾਂ ਜਿਹੜੀਆਂ ਨੇ ਉਹ ਕਿਲੋਮੀਟਰ ਸਕੀਮ ਸਰਕਾਰ ਪਾਉਣ ਜਾ ਰਹੀ ਸੀ, ਆਪਣੀਆਂ ਬੱਸਾਂ ਨਹੀਂ ਸੀ ਪਾ ਰਹੀ। ਉਸ ਗੱਲ ਤੇ ਸਹਿਮਤੀ ਬਣੀ ਆ ਕਿ ਪਹਿਲਾਂ ਆਪਣੀਆਂ 862 ਬੱਸਾਂ ਪਾਈਆਂ ਜਾਣਗੀਆਂ, ਕੋਈ ਵੀ ਕਿਲੋਮੀਟਰ ਬੱਸ ਨਹੀਂ ਪਾਈ ਜਾਏਗੀ, ਉਸ ਚੀਜ਼ ਤੇ ਰੋਕ ਲਾਈ ਗਈ ਸਰਕਾਰ ਵੱਲੋਂ। ਸੋ ਤੀਸਰੀ ਮੰਗ ਸੀ ਸਾਡੀ ਕਿ ਜਿਹੜੇ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ, ਉਹਨਾਂ ਮੁਲਾਜ਼ਮਾਂ ਨੂੰ ਤਨਖਾਹ ਵਾਧਾ ਦਿੱਤਾ ਜਾਏ। ਸੋ ਪੀਆਰਟੀਸੀ ਦੇ ਵਿੱਚ ਕੁਝ ਮੁਲਾਜ਼ਮਾਂ ਨੂੰ ਤਨਖਾਹ ਵਾਧਾ 10% ਦਿੱਤਾ ਗਿਆ ਸੀ, ਪਨਬਸ 'ਚ 5% ਸੀ, ਉਹ ਬਰਾਬਰ ਕਰਨ ਦੀ ਸਹਿਮਤੀ ਮਿਲੀ ਹੈ ਕਿ 10% ਉਹਨਾਂ ਨੂੰ ਦਿੱਤਾ ਜਾਏਗਾ। ਸੋ ਨਾਲ ਦੀ ਨਾਲ ਜਿਹੜੇ ਮੁਲਾਜ਼ਮ ਸਾਡੇ ਰਿਪੋਰਟਾਂ ਹੋਈਆਂ ਘਰੇ ਬੈਠੇ ਆ, ਪੀ ਰਿਜੈਕਟ ਵਾਲੇ ਜਾਂ ਹੋਰ, ਉਹ ਪਿਛਲੀਆਂ ਹਦਾਇਤਾਂ ਹੋਈਆਂ ਸੀ, ਉਹਨਾਂ ਨੂੰ ਲਾਗੂ ਕਰਦੇ ਹੋਏ ਉਹ ਮੁਲਾਜ਼ਮਾਂ ਨੂੰ ਬਹਾਲ ਕਰਨ ਵਾਸਤੇ ਪੀਆਰਟੀਸੀ ਦੇ ਕਰਮਚਾਰੀਆਂ ਨੂੰ, ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਤੇ ਨਾਲ ਦੀ ਨਾਲ ਪਨਬਸ ਦੇ ਅਧਿਕਾਰੀਆਂ ਨੂੰ ਆਦੇਸ਼ ਦੇ ਦਿੱਤੇ ਗਏ ਆ ਕਿ ਉਹ ਜਲਦ ਤੋਂ ਜਲਦ ਬਹਾਲ ਕਰ ਦਿੱਤੇ ਜਾਣਗੇ। 9 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਮਸਲਾ ਜਿਹੜਾ ਹੱਲ ਹੋਣ ਦੀ ਆਸ ਆ। ਸੋ ਨਾਲ ਦੀ ਨਾਲ ਜਿਹੜੇ ਮੁਲਾਜ਼ਮਾਂ ਦੀ ਮੌਤ ਹੋਈ ਸੀ, ਉਹਨਾਂ ਮੁਲਾਜ਼ਮਾਂ ਦੇ ਜਿਹੜੇ ਵਾਰਸ ਨੇ ਜਾਂ ਪਰਿਵਾਰ ਦੇ ਜਿਹੜੇ ਜੀਅ ਨੇ, ਉਹਨਾਂ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਦੇਣ ਵਾਸਤੇ ਮੰਤਰੀ ਸਾਹਿਬ ਨੇ ਜਿਹੜੀ ਹਾਮੀ ਭਰੀ ਆ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦਿੱਤੀ ਜਾਏਗੀ, ਤੁਸੀਂ ਉਹਨਾਂ ਦੀਆਂ ਲਿਸਟਾਂ ਬਣਾ ਕੇ ਲਿਆਓ। ਤੇ ਜਿਹੜੇ ਠੇਕੇਦਾਰ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸਾਡੀ ਲੁੱਟ ਕੀਤੀ ਜਾ ਰਹੀ ਸੀ, ਉਹਨਾਂ ਦੇ ਕਾਰਵਾਈ ਸੰਬੰਧੀ ਐਫਆਈਆਰ ਜਿਹੜੀ ਆ ਉਹ ਦਰਜ ਕਰਾਉਣ ਸੰਬੰਧੀ ਐਸਐਸਪੀ ਚੰਡੀਗੜ੍ਹ ਨੂੰ ਦਰਖਾਸਤ ਦਿੱਤੀ ਗਈ ਆ ਤੇ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਸੋ ਨਾਲ ਦੀ ਨਾਲ ਜਿਹੜੇ ਨਵੇਂ ਠੇਕੇਦਾਰ ਆਏ ਨੇ ਜਾਂ ਕਹਿ ਸਕਦੇ ਹਾਂ ਮੌਜੂਦਾ ਤਨਖਾਹਾਂ ਪਾ ਰਹੇ, ਉਹਨਾਂ ਵੱਲੋਂ ਜਿਹੜੀਆਂ ਕਟੌਤੀਆਂ ਕੀਤੀਆਂ ਜਾਂਦੀਆਂ, ਉਸ ਸੰਬੰਧੀ ਸਪਸ਼ਟ ਕੀਤਾ ਗਿਆ ਕਿ ਹਰ ਮਹੀਨੇ ਜਿਹੜੇ ਤਨਖਾਹਾਂ ਦੇ ਬਿੱਲ ਨੇ ਉਹ ਨੋਟਿਸ ਬੋਰਡਾਂ ਤੇ ਲਾਏ ਜਾਣਗੇ ਤੇ ਸਪਸ਼ਟ ਕੀਤਾ ਜਾਏਗਾ ਕਿ ਤਨਖਾਹ ਜਿਹੜੀ ਆ ਉਹ ਕਿੰਨੀ ਮੁਲਾਜ਼ਮ ਨੂੰ ਰਿਲੀਜ਼ ਹੋਈ ਤੇ ਉਹਦੇ ਖਾਤੇ 'ਚ ਕਿੰਨੀ ਪਾਈ ਗਈ ਆ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਫਿਲਹਾਲ ਜਥੇਬੰਦੀ ਵੱਲੋਂ ਜਿਹੜੇ ਆਪਣੇ ਪ੍ਰੋਗਰਾਮ ਲਿਖੇ ਸੀ, ਜਿਹਦੇ ਵਿੱਚ 7, 8 ਤੇ 9 ਤਰੀਕ ਦੀ ਹੜਤਾਲ ਸੀ, ਉਹ ਪ੍ਰੋਗਰਾਮਾਂ ਨੂੰ ਪੋਸਟਪੋਨ ਕੀਤਾ ਗਿਆ। 9 ਤਰੀਕ ਨੂੰ ਮੀਟਿੰਗ ਕਰਾਂਗੇ, ਉਸ ਉਪਰੰਤ ਆਪਣੀ ਮੀਟਿੰਗ ਕਰਕੇ ਅਗਲਾ ਫੈਸਲਾ ਲਿਆ ਜਾਏਗਾ। ਸੋ ਅਸੀਂ ਆਸ ਕਰਦੇ ਹਾਂ ਕਿ ਸਰਕਾਰ 9 ਤਰੀਕ ਨੂੰ, ਕਿਉਂਕਿ ਜਿਵੇਂ ਪਾਲਿਸੀ ਬਣ ਕੇ ਕੈਬਨਿਟ 'ਚ ਜਾਣ ਵਾਸਤੇ ਤਿਆਰ ਹੈ, ਤੇ 9 ਤਰੀਕ ਨੂੰ ਜਿਹੜੇ ਸਾਡੇ ਵਿੱਤ ਮੰਤਰੀ ਨੇ ਉਹਨਾਂ ਵੱਲੋਂ ਵੀ ਪੋਜ਼ਿਟਿਵ ਜਿਹੜਾ ਵਾ ਉਹ ਰੂਪ ਦਿਖਾਇਆ ਜਾਊਗਾ ਕਿ ਪੋਜ਼ਿਟਿਵ ਤਰੀਕੇ ਨਾਲ ਉਹ ਵੀ ਸਾਡੀ ਪਾਲਿਸੀ ਨੂੰ ਪਾਸ ਕਰਨ ਵਾਲੇ ਪਾਸੇ ਚੱਲਣਗੇ ਤੇ ਜਲਦ ਮੁਲਾਜ਼ਮਾਂ ਦਾ ਹੱਲ ਨਿਕਲੇਗਾ। ਸੋ ਅਸੀਂ ਇਸ ਉਮੀਦ ਦੇ ਨਾਲ ਆਪਣੀ ਹੜਤਾਲ ਹੈ ਜਿਹੜੀ ਉਹ ਪੋਸਟਪੋਨ ਕੀਤੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਫੈਸਲਾ 9 ਤਰੀਕ ਤੋਂ ਬਾਅਦ ਕੀਤਾ ਜਾਏਗਾ।